ਲਓ ਜੀ, ਪਾਲਕੀ ਸਾਹਿਬ ਆ ਗਈ ਜੀ, ਉਹ ਦੇਖ ਸਕਦੇ ਤੁਸੀਂ। ਪਾਲਕੀ ਸਾਹਿਬ ਦੇ ਦਰਸ਼ਨ ਕਰ ਲਓ। ਚਲੋ ਜੀ ਚਲੋ, ਭਾਜੀ ਨੂੰ ਧੱਕੇ ਨਾਲ ਬਹਾਲ ਲਿਆ ਵਿੱਚ। ਡੈਡੀ ਪਲਾਟ ਚੋਂ ਲੈ ਆਏ ਸਬਜ਼ੀਆਂ ਆਪਣੇ ਪਲਾਟ 'ਚ ਜਿਹੜੀਆਂ ਡੈਡੀ ਨੇ ਬੀਜੀਆਂ, ਭਿੰਡੀਆਂ, ਤੋਰੀਆਂ, ਬਤਾਊਂ ਤੇ ਮਿਰਚਾਂ ਮੁਰਚਾਂ ਵੀ ਲੱਗੀਆਂ। ਮਿਰਚਾਂ ਡੈਡੀ ਜੀ ਬਹੁਤ ਲੱਗੀਆਂ ਹਨਾ, ਲਿਆਂਦੀਆਂ ਤੋੜ ਕੇ ਕਿ ਨਹੀਂ? ਇੱਕ ਯਾਰ ਕੈਮਰੇ ਨੂੰ ਪਤਾ ਨੀ ਕੀ ਪਛੀ ਰਾਈ ਜਾਂਦੀ, ਕੈਮਰੇ ਨੇ ਸਹੀ ਹੈਗਾ ਮੇਰੇ ਫੋਨ ਦਾ ਹੁਣ ਐ ਸਹੀ ਜਾ ਕੇ
ਉਹ ਮਾਰ ਉੱਤੇ ਵੇਖੀ ਹੁੰਦਾ ਸਹੀ, ਜ਼ਿਆਦਾ ਸਹੀ ਹੋ ਜਾਂਦਾ ਜਿਹੜਾ ਮਾੜਾ ਮੋਟਾ।
ਆ ਓ ਜਾ, ਆਏ ਵੇ, ਸਿਰ ਨੂੰ ਪੀੜ ਹੋਣ ਡਈ। ਚੱਲ ਉਹ ਜਾ ਗੇਮ ਲਾਈ, ਜਿਹੜੇ ਭੈਣ ਭਰਾ ਆਏ ਉਹਨਾਂ ਦੇ ਜਾ ਕੇ ਬਹਿ ਵੀ।
ਚਲੋ ਗੇਮ ਲਈ।
ਹਾਂ,
ਤੂੰ ਬੜਾ ਬੈਠਾ ਆ ਗਏ।
ਤੈਨੂੰ ਤੂੰ ਨਾ ਵਾਧੂ ਗੱਲਾਂ ਕਰ ਓਏ।
ਹਾਂਜੀ।
ਵਲੋਗ the and ਕਰਨ ਵਾਸਤੇ ਵੇਖੋ ਬੰਦਾ ਤਿਆਰ ਹੋ ਗਿਆ ਹੈਂ।
ਪਰ
ਤੇ ਕੋਈ ਹੋਰ ਸੋਚ ਪਨਿਸ਼ਮੈਂਟ।
ਲੈ ਪਹਿਲਾਂ ਖੁਰਕਲਾ ਭਾਬੀ।
ਪਰਮੇਸ਼ਰ ਇਹ ਵੀ
ਕਾਦੀ?
ਪਰਮਿਸ਼ਨ, ਪਰਮਿਸ਼ਨ ਮੰਮਾ।
ਏ ਪੰਜ ਪੰਜ ਮੂੰਹ ਤੇ ਚਪੇੜਾ।
ਪਨਿਸ਼ਮੈਂਟ।
ਓ ਜਾ ਚਪੇੜਾਂ ਸੀਗਾ ਤਾਂ ਵੀ ਹੋ ਜੇ,
ਜੇ ਜੇ ਵੀ ਲੜਾਈ ਹੋਣੀ ਤਾਂ ਵੀ ਹੋ ਸਜ਼ਾ ਕਿਹੜੀ ਦੇਣੀ?
ਮੁੜ ਕੇ ਬਾਬੇ ਦੇ ਵਿਆਹ ਵੀ ਜਾਣਾ ਆ।
ਸਜ਼ਾ ਅੱਜ ਦੀ ਦਿਹਾੜੀ ਰੋਟੀ ਛੱਡ ਦਿਓ ਜਿਹੜਾ ਹਾਰ।
ਨਹੀਂ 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 ਨਹੀਂ, ਕੀ ਕਹਿਣ ਡਿਆ?
ਗਏ ਘਾਟਾ ਤਾਂ ਨਹੀਂ ਬਣਾ।
ਕੀ ਕਰਨ ਦੇ ਆਂਟੀ?
ਕਹਿੰਦਾ ਮਾਮੇ ਦੇ ਟਾਇਰ ਦੇ ਨਾ ਚੰਮੜ ਸਾਦੇ ਜਾਂ ਹਵਾ ਕੱਢ ਦੇਣੀ ਆ। ਮੈਂ ਕਰਨ ਡਿਆ ਜਿਹੜਾ ਹਾਰ ਜੇ ਭਾਬੀ ਸੰਦੀਪ, ਮੈਂ ਕਿਹਾ ਜਿਹੜਾ ਹਾਰ ਜੇ ਤੇ ਚਮਚਾ ਮਿੱਠਾ ਸੋਡੇ ਦਾ, ਚਮਚਾ ਮਿੱਠਾ ਸੋਡਾ ਖਾਵੇ ਜਿਹੜਾ ਹਾਰ ਗਿਆ।
ਮੇਲੇ ਮੇਲੇ ਚੂ ਚੂ ਨਹੀਂ ਮੈਂ।
ਨਿਕਲਾ ਸ਼ੀਸ਼ੇ ਤੇ ਗਾੜੀਆਂ, ਹੁਣ ਬੱਸ ਕਰ, ਆ ਜਾ ਆ ਜਾ ਇਧਰ।
ਅੱਜ ਮੌਸਮ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ।
ਲੋ ਜੀ, ਅੱਜ ਹੈਗੀ ਆ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹਾਂਜੀ,
ਵਿਆਹ ਪੁਰਬ ਤੇ ਸਾਰੇ ਜਾਣਿਆਂ ਨੂੰ ਸਾਡੇ ਪਰਿਵਾਰ ਵੱਲੋਂ ਲੱਖ ਲੱਖ ਵਧਾਈਆਂ।
ਤੇ ਮੇਰੀ ਫੈਮਿਲੀ ਵੱਲੋਂ ਵੀ ਵਧਾਈਆਂ ਤੇ ਸਾਰੇ ਸੰਸਾਰ ਵੱਲੋਂ ਵੀ ਲੱਖ ਲੱਖ ਵਧਾਈਆਂ ਸਾਰਿਆਂ ਨੂੰ।
ਤੇ ਆਪਣੇ ਸ਼ਹਿਰ ਬਟਾਲੇ ਵਿੱਚ ਹੁਣ ਨਗਰ ਕੀਰਤਨ ਨਿਕਲਣਾ ਸਵੇਰੇ, ਕਹਿੰਦੇ ਵੀ 6 ਵਜੇ ਦੇ ਨਾਲ ਆਪਣਾ ਪਾਲਕੀ ਸਾਹਿਬ ਆਈ। ਇਸੇ ਕਰਕੇ ਫਿਰ ਆਪਾਂ ਸੌਂ ਗਏ ਕਿਉਂਕਿ ਬੜਾ ਚਿਰ ਵੇਟ ਕੀਤੀ ਪਾਲਕੀ ਸਾਹਿਬ ਦੀ, ਨਹੀਂ ਆਈ।
ਹੂੰ।
5-6 ਵਜੇ ਦੇ ਕਰੀਬ ਕਰੀਬ ਆਈ ਪਾਲਕੀ ਸਾਹਿਬ, ਨਹੀਂ ਤੇ ਪਾਲਕੀ ਸਾਹਿਬ 11, 12 ਤੇ 1 ਇਹਦੇ ਵਿੱਚ ਵਿੱਚ ਆ ਜਾਂਦੀ ਹੁੰਦੀ ਸੀ ਰਾਤ ਨੂੰ।
ਹੂੰ। ਹੂੰ।
ਐਰਕਾਂ ਪਤਾ ਨਹੀਂ ਕਿਉਂ ਇੰਨੀ ਲੇਟ ਹੋ ਗਈ, ਕਹਿੰਦੇ ਸੰਗਤ ਹੀ ਬਹੁਤ ਹੋ ਗਈ ਐਰਕਾਂ, ਐਰਕਾਂ ਬਹੁਤ ਜ਼ਿਆਦਾ ਸੰਗਤ ਹੋ ਗਈ। ਤੇ ਹੁਣ ਆਪਣਾ ਬਾਰਿਸ਼ ਪੈਣ ਲੱਗ ਪਈ, ਪਿਛਲੀ ਵਾਰੀ ਬਾਰਿਸ਼ ਆ ਗਈ, ਐਰਕਾਂ ਫੇਰ ਆ ਗਈ। ਪਰ ਇਹ ਕੰਮ ਥੋੜਾ ਜਿਹਾ ਨਾ ਪਤਾ ਨਹੀਂ ਗੜਬੜ ਜੀ ਕਰ ਜਾਂਦਾ ਪਰਮਾਤਮਾ, ਪਤਾ ਨਹੀਂ ਕਿਉਂ ਨਾਰਾਜ਼ ਹੈ ਕਿ ਨਹੀਂ ਸਾਡੇ ਬਟਾਲੇ ਦੇ ਨਾਲ। ਤੇ ਬਾਕੀ ਹੋ ਸਕਦਾ ਤੇ ਸ਼ਾਇਦ ਖੁਸ਼ ਵੀ ਹੋ ਸਕਦਾ ਪਰਮਾਤਮਾ, ਇਹ ਤਾਂ ਆਪਣੇ ਕੈਫੇ ਹੀ ਆ ਅਸੀਂ ਲਾਉਣ ਦੇ, ਠੀਕ ਨੀ ਗੱਲ?
ਹੂੰ। ਕਿਆ ਹੈ
ਤਾਂ ਸ਼ਾਇਦ ਬਾਰਿਸ਼ ਆਪਣਾ ਪਾਈ ਹੋਵੇ ਵੀ ਮੌਸਮ ਠੰਡਾ ਹੋ ਜੇ, ਬਈ ਮੇਰੀ ਸੰਗਤਾਂ ਨੇ ਆਉਣਾ ਕਿ ਨਹੀਂ ਵੀ।
ਨਹੀਂ
ਤੇ ਹੁਣ ਬਸ ਨਗਰ ਕੀਰਤਨ ਨਿਕਲਣ ਵਾਲਾ ਤੇ ਆਪਾਂ ਰੈਡੀ ਹੋਣ ਡੇ ਆ, ਤਿਆਰ ਹੋ ਗਏ। ਮੈਂ ਤੇ ਭਰਾ ਤਿਆਰ ਹੋ ਗਏ ਆ, ਜੀਜਾ ਜੀ ਵੀ ਆ ਗਏ, ਕਿਰਨ ਦੀਦੀ ਵੀ ਆ ਗਏ ਆ ਤੇ ਉਹ ਉਧਰ ਬੈਠੇ ਮਾਮੀ ਹੁਣਾਂ ਦੇ ਲਾਗੇ, ਮਾਸੀ ਲਾਗੇ। ਗੋਪੀ ਓਏ, ਸਾਨੂੰ ਆਂਦੀਆਂ ਸੀ ਛੇਤੀ ਤਿਆਰ ਹੋ ਜਾ, ਛੇਤੀ ਤਿਆਰ ਹੋ ਜਾ। ਕਾਹਦਾ ਤਿਆਰ ਆ? ਉਹਦੇ ਭਾਬੀ ਵੀ ਤਰਲੇ ਲੈਣ ਡਈ, ਇੱਧਰ ਤੂੰ ਵੀ ਅਜੇ ਤਰਲੇ ਲੈਣ ਡਈ। ਮੈਂ ਕਹਿੰਦਾ ਬਣੀ ਕਿ ਨਹੀਂ ਗੱਲ ਵੇ?
ਅੱਜ ਤਾਂ ਪੂਰੀ ਬਾਬੇ ਦੀ ਮਿਹਰ ਨਾਲ ਨਵੀਂ ਬੱਧੀ।
ਹੈਂ? ਹਾਂ।
ਪਹਿਲੀ ਵਾਰੀ ਆਹ ਰੰਗ ਬੱਧਾ ਜ਼ਿੰਦਗੀ 'ਚ।
ਹਾਂ, ਸਹੀ ਗੱਲ, ਸਹੀ ਗੱਲ।
ਪਹਿਲੀ ਵਾਰੀ ਇਹ ਰੰਗ ਕਦੀ ਨਹੀਂ ਬੱਧਾ।
ਇੱਧਰ ਆ ਜਾ, ਮੈਂ ਤੈਨੂੰ ਮੈਂ
ਰੰਗ ਦੂਜੇ ਤੀਜੇ ਮੰਨਦਾ ਰਿਹਾ।
ਭਾਬੀ ਨੇ ਲੇਟ ਕਰਾਇਆ ਬਸ ਅੱਜ ਸਾਨੂੰ। ਭਾਬੀ ਜੀ ਦਰਸ਼ਨ ਨਾ ਨਾ ਹੋਏ, ਸਾਰਾ ਇਲਜ਼ਾਮ ਤੇਰੇ ਤੇ ਲਾਉਣਾ, ਸਾਰਾ ਇਲਜ਼ਾਮ ਤੇਰੇ ਤੇ ਲਾਉਣਾ। ਹਾਂ, ਚਲੋ ਚਲੋ ਚਲੋ, ਲੈ ਲਓ, ਲੈ ਲਓ ਇੱਕ ਅੱਧਾ। ਹਾਂ, ਲੈ ਲਓ ਯਾਰ ਇੱਕ ਅੱਧਾ, ਮੈਂ ਪਾ ਲੈਣਾ ਜੇਬ 'ਚ। ਆਇਓ ਭਾਬੀ ਆਇਓ, ਤੇਰਾ ਕਸੂਰ ਹੀ ਕੱਢਣਾ ਜੋ ਮਰਜ਼ੀ ਹੋ ਜਾਵੇ ਬਸ, ਹੋਰ ਕੀ। ਹਾਂ ਚੱਲ, ਉਹ ਲੈ ਜੁੱਤੀ ਦੇ ਹਿਸਾਬ ਨਾਲ ਮੈਂ ਵੈਸੇ ਲੈ ਸਾਹ ਸੂਟ ਪਾਇਆ ਸੀ, ਜੁੱਤੀ ਦੇ ਹਿਸਾਬ ਨਾਲ ਮੈਚਿੰਗ ਕਰਕੇ ਕਿ ਨਹੀਂ? ਸਹੀ ਹੈ। ਲੈ ਅੱਜ ਸਾਡਾ ਚੰਗਾ ਪਰਿਵਾਰ ਜਾਣ ਡਿਆ, ਉਹ ਅੱਗੇ ਜਾਣ ਡਿਆ ਹੈ ਕਿ ਨਹੀਂ? ਅੱਜ ਰਸ਼ ਚੰਗਾ ਹੋਣਾ, ਹੁਣ ਮੌਸਮ ਵੀ ਠੀਕ ਹੋ ਗਿਆ ਕਿ ਨਹੀਂ? ਕਿ ਨਹੀਂ? ਹੋਰ ਕੀ। ਚਲੋ ਆ ਗਿਆ।
ਸਹੇਲੀ ਦਾ ਵੀਰ ਖਿਡਾਉਣ ਨੂੰ ਚਿੱਤ ਕੀਤਾ। ਕਹਿਣ ਲੱਗੀ, ਭੈਣ ਆ, ਤੇਰਾ ਵੀਰ ਬੜਾ ਮੈਨੂੰ ਪਿਆਰਾ ਲੱਗਦਾ, ਤੇਰਾ ਵੀਰ ਮੈਨੂੰ ਬੜਾ ਚੰਗਾ ਲੱਗਦਾ, ਕਿਰਪਾ ਕਰ ਕੁਝ ਸਮੇਂ ਵਾਸਤੇ।
ਹਾਂਜੀ, ਚਾਹ ਛਕਣੀ? ਚਾਹ ਹੈਂ? ਹਾਂਜੀ, ਕਿੱਦਾਂ ਬਣੀ ਗੱਲ? ਸਵਾਦ ਆ ਪੂਰਾ। ਇੱਧਰ ਲੈ ਵੀ, ਇੱਧਰੋਂ ਆਈਸਕ੍ਰੀਮ ਮਿਲ ਰਹੀ ਹੋਵੇ ਸੰਗਤ ਕਿੱਦਾਂ। ਹੁਣ ਸੰਗਤ ਚੈੱਕ ਕਰੋ। ਵਾਹ ਚੱਕ ਦੋ ਭਾਜੀ, ਵਾਹ ਚੱਕ ਦੋ। ਚੰਗੇ ਰੂਹ ਅਫਜ਼ੇ ਚੱਲਣ ਡਏ ਨੇ ਮਸਾਲੇ ਵਾਲੀਆਂ। ਉਹ ਕੁਰਕੁਰੇ ਕੁਰਕੁਰੇ ਕੁਰਕੁਰੇ।
ਆਹ ਛੋਟੇ ਹੱਥ ਵਿੱਚ ਮਿੱਠਾ ਜਲ ਮਿਲਣ ਡਿਆ ਜਿਹਨੇ ਛਕਣਾ। ਪਾਣੀ ਪਾਉਂਦੇ ਨਾ ਉਹ ਸਪਰੇਅ ਆ। ਐਤਕੀ ਇਹ ਵੀ ਟਰੈਕਟਰ ਬੰਦ ਕਰਤੇ ਆ, ਜਿੱਦਾਂ ਮਤਲਬ ਡੀਜੇ ਡੂਜੇ ਲਾ ਕੇ ਲਿਆਉਂਦੇ ਨਾ ਮੁੰਡੇ, ਬਕਸੇ 'ਚ ਲਾ ਲਾ, ਉਹ ਬੰਦ ਕਰਤੇ ਪੁਲਿਸ ਨੇ, ਤੇ ਇਹਦੇ ਪੈਦਲ ਜ਼ਿਆਦਾ ਸੰਗਤ ਆ। ਕਰੋ ਚੈੱਕ ਹੁਣ ਸੰਗਤ। ਉਹ ਪੱਖਾ ਚੈੱਕ ਕਰੋ ਕਿੱਡਾ ਤਗੜਾ ਲੱਗਾ ਜੀ, ਪੱਖਾ ਵੇਖ ਲਓ ਕਿੱਡਾ ਵੱਡਾ ਲੱਗਾ ਜੀ। ਆਵੇ ਆਵੇ, ਲੈ ਵੀ ਕਰ ਲਓ ਦਰਸ਼ਨ ਹੁਣ। ਲਓ ਜੀ ਪਾਲਕੀ ਸਾਹਿਬ ਆ ਗਈ ਜੀ, ਉਹ ਦੇਖ ਸਕਦੇ ਤੁਸੀਂ, ਪਾਲਕੀ ਸਾਹਿਬ ਦੇ ਦਰਸ਼ਨ ਕਰ ਲਓ। ਹੁਣ ਚੱਲੇ ਆਪਾਂ ਮੱਥਾ ਟੇਕਣ ਵਾਸਤੇ। ਨਹੀਂ ਨਹੀਂ ਕੋਈ ਗੱਲ ਨਹੀਂ। ਉਹ ਲੈ ਵੀ ਇੱਥੇ ਰਸ਼ ਨਹੀਂ ਆ, ਇੱਥੇ ਲੋਕੀ ਨਾ ਪਾਣੀ ਦੇ ਕਰਕੇ ਘੱਟ ਆਉਣ ਡੇ ਆ ਨਾ। ਉਹ ਵੇਖੋ ਉਧਰ ਸਾਈਡ ਕਿੰਨਾ ਰਸ਼ ਆ, ਮਗਰ ਟਰਾਲੀਆਂ ਚੈੱਕ ਕਰੋ ਹੁਣ।
ਹੁਣ ਚੈੱਕ ਕਰੋ ਵੇਲੇ ਕਿੰਨਾ ਰਸ਼ ਹੋ ਗਿਆ ਜੀ। ਪਾਲਕੀ ਸਾਹਿਬ ਉਹ ਆ ਤੇ ਮਗਰਲੀ ਟਰਾਲੀ ਵਿੱਚ ਪ੍ਰਸ਼ਾਦ ਮਿਲਦਾ, ਕਿਉਂਕਿ ਫਿਰ ਉੱਥੇ ਜ਼ਿਆਦਾ ਰਸ਼ ਹੋ ਜਾਂਦਾ, ਪ੍ਰਸ਼ਾਦ ਮਗਰਲੀ ਟਰਾਲੀ 'ਚ ਮਿਲਦਾ। ਆ ਵੇਖੋ ਜਲ ਇਹ ਆ ਵੀ ਨਾਲ ਦੀ ਨਾਲ ਮਿਲੀ ਜਾਂਦਾ ਜਾਣਾ। ਆਹ ਵੇਖੋ ਇੱਥੇ ਵੀ ਜਲ ਹੈਗਾ ਆ, ਫਿਲਟਰ ਪਾਣੀ ਵੀ ਮਿਲ ਜਾਂਦਾ ਕਈਆਂ ਨੂੰ ਨਾ ਚੱਸ ਹੁੰਦਾ ਫਿਲਟਰ ਪਾਣੀ ਦਾ ਵੀ, ਉਹ ਵੀ ਮਿਲਦਾ ਆ। ਵੇਖ ਲਓ, ਆ ਵੇਖੋ ਇਹਦੇ 'ਚ ਹੁਣ ਫਿਲਟਰ ਪਾਣੀ ਵੀ ਹੈਗਾ ਆ। ਆਹ ਵੇਖ ਲਓ, ਜਿਹਨੇ ਸਾਦਾ ਪੀਣਾ ਸਾਦਾ ਪਾਣੀ ਵੀ ਪੀ ਸਕਦਾ, ਸਾਦਾ ਪਾਣੀ ਵੀ ਹੈਗਾ। ਆਹ ਵੇਖ ਲਓ ਜਲ ਜੀਰਾ ਮਿਲ ਲਿਆ ਜੀ, ਹਰ ਇੱਕ ਚੀਜ਼ ਦਾ ਲੰਗਰ ਆ ਵੀ। ਇੱਧਰ ਜਲ ਜੀਰਾ ਵੇਖੋ, ਐਂਬੂਲੈਂਸ ਦਾ ਵੇਖੋ ਪ੍ਰਬੰਧ ਕੀਤਾ ਹੋਇਆ ਨਾਲ ਹੀ। ਦਰਸ਼ਨ ਮੇਲਾ ਕਰ ਲਿਆ, ਹੁਣ ਚੱਲੇ ਆ ਘਰੇ। ਲੰਗਰ ਛਕਦੇ ਆ ਯਾਰ। ਤੇਰੇ ਅੰਦਰ ਪਤਾ ਨੀ ਕੀ ਵਸਦਾ ਈ ਉਹ, ਤੂੰ ਤੇ ਬੰਦਾ ਮਸ਼ੀਨ ਤੇਰੀ ਚੰਗੀ ਟੋਕਾ ਫੇਰਨ ਡਈ। ਹੈਂ, ਹੁਣ ਘਰੇ ਚੱਲੀਏ ਫੇਰ ਆਉਂਦੇ ਆ, ਠੀਕ ਆ।
ਮਾਮੀ ਗੁੱਸੇ ਤੇ ਹੀ ਆ।
ਲੰਗਰ ਜੇ ਹੁਣ ਖਾਧਾ ਹੀ ਉਹਦਾ ਮਤਲਬ ਘੰਟਾ ਨਹੀਂ ਹੋਇਆ ਯਾਰ।
ਮਾਮੀ ਨੇ ਮਾਸੀ ਨੇ ਬੜੇ ਝੋਲੇ ਭਰੇ ਸੀ ਆ ਮੁੱਕੀ।
ਝੋਲੇ ਚੰਗੇ ਭਰੇ, ਸਹੀ ਗੱਲ।
ਕੱਪੜੇ ਕੱਢਦੇ ਸੀ।
ਲੈ ਵੀ ਜੀ ਹੁਣੇ ਗੱਲ ਕਰਨ ਡਏ, ਬੜੀ ਕਿਸਮਤ ਤੇਜ਼ ਜੀ।
ਉਹ ਵੀ ਮੇਰੀ ਮੀਂਹ ਦੇ ਮੁੜ ਕੇ ਲਿਆਂਦਾ।
ਆ ਭਾਜੀ ਕਹਿੰਦੇ ਵੀ ਸਬਜ਼ੀ ਆ ਵਾ ਤੇ ਖਾ ਲਓ, ਇੱਕ ਖਾਣੀ ਦੋ ਦੋ ਖਾਣੀਆਂ, ਉਦਾਂ ਪੂਰੀਆਂ ਸੁੱਖ ਨਾਲ ਵਾਧੂ ਆ ਕਿ ਨਹੀਂ ਗੋਪੀ?
ਘਰ ਨਹੀਂ ਮਿਲੀਆਂ।
ਕਰਨੀ ਇੱਥੇ ਕਹਿੰਦੇ ਜਿੰਨੇ ਮਰਜ਼ੀ ਖਾ ਲਓ। ਇਹ ਮੁੰਡਾ ਸ਼ਰਮ ਬੜੀ ਖਾਂਦਾ, ਪਰ ਮੈਂ ਵੇਲਾ ਪੂਰੀਆਂ ਮੰਗ ਹੀ ਲਈਆਂ, ਉਹਨਾਂ ਨੇ ਦੇ ਹੀ ਦਿੱਤੀਆਂ ਨਾ। ਮੈਂ ਪੂਰੀਆਂ ਮੰਗੀਆਂ, ਉਹਨਾਂ ਨੇ ਦੇ ਦਿੱਤੀਆਂ ਨਾ। ਮੈਂ ਕਿਹਾ ਚਣੇ ਵੀ ਮੰਗ ਲਾ, ਕਹਿੰਦੇ ਮੰਗਿਆ ਨਹੀਂ। ਪਾਗਲ ਹੀ ਪਾਗਲ ਹੀ ਆ, ਟੌਂਟ ਹੀ ਹੁੰਦਾ ਕਿ ਸਗੋਂ ਮੈਨੂੰ ਕਹਿੰਦਾ, ਮੈਨੂੰ ਉਹਦਾ ਲਾਗੇ ਬੈਠੇ ਪਤਾ ਕਹਿੰਦਾ ਉਹ ਜਾ ਉਹਨਾਂ ਨੇ ਨਹੀਂ ਚਣੇ ਪਾ ਕੇ ਦੇਣੇ, ਉਹਨਾਂ ਆਪੇ ਪਾ ਦੇਣੇ।
ਜਦੋਂ
ਇਹ ਟੌਂਟ ਹੁੰਦੇ ਆ। ਲੈ ਵੀ ਘਰੇ ਆਏ ਹੋਏ ਆਪਣੇ ਸਬਸਕ੍ਰਾਈਬਰ, ਉਹਨਾਂ ਵਾਸਤੇ ਲੈ ਲਈ ਆ ਮਠਿਆਈ। ਚਲੋ ਜੀ ਚੱਲ ਗਏ ਜੀ। ਗੋਪੀ ਸੇਠ ਚਲਾਓਗੇ? ਜਾਣਾ ਕਾਰਾਂ ਚ ਆਉਣਾ ਅਖਬਾਰਾਂ ਚ, ਉਹ ਕੰਮ ਨਹੀਂ ਚਾਹੀਦੇ।
ਸਾਲਾ ਭੈਣ ਦਾ।
ਇਹ ਕੀ ਤੋੜਤਾ? ਹਾਂ
ਕੀ ਤੋੜਦਾ ਹੈ?
ਕਾ ਤੋੜਤਾ? ਆਪਾਂ ਨੂੰ ਆਏ ਆ ਗੈਸਟ ਮਿਲਣ ਵਾਸਤੇ ਤੇ ਕੁਝ ਕੁ ਫੈਮਿਲੀ ਹੈਗੀ ਆ ਬਟਾਲੇ ਤੋਂ ਤੇ ਕੁਝ ਕੁ ਫੈਮਿਲੀ ਹੈਗੀ ਆ ਸ਼੍ਰੀ ਅਨੰਦਪੁਰ ਸਾਹਿਬ ਤੋਂ, ਤੇ ਭਾਜੀ ਖਾਸ ਕਰਕੇ ਉਧਰਲੀ ਸਾਈਡ ਦੇ ਅਨੰਦਪੁਰ ਸਾਹਿਬ ਵੱਲ ਦੇ ਆ। ਤੇ ਉਧਰੋਂ ਇਹ ਦੀਦੀ ਹੁਣੀ ਵਲੋਗਿੰਗ ਕਰਦੇ ਨੇ ਤੇ ਸਾਰੇ ਜਣੇ ਜ਼ਰੂਰ ਸਪੋਰਟ ਕਰਿਓ, ਨਵਾਂ ਨਵਾਂ ਕੰਮ ਹੁੰਦਾ ਹੈ, ਜ਼ਰੂਰ ਸਾਰੇ ਜਣੇ ਸਪੋਰਟ ਕਰਿਆ ਕਰੋ ਯਾਰ, ਠੀਕ ਆ। ਤੇ ਦੂਸਰੀ ਗੱਲ ਇਹ ਆਪੇ ਦੀਦੀ ਹੁਣੀ ਚੈਨਲ ਦਾ ਨਾਮ ਬੋਲ ਦਿੰਦੇ ਆ, ਨਾਮ ਬੋਲਦੇ ਦੀਦੀ।
ਹੈਲੋ ਜੀ, ਪਹਿਲਾਂ ਤੇ ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਔਰ ਇਸੇ ਤਰ੍ਹਾਂ ਵੀਰ ਜੀ ਨੂੰ ਪਿਆਰ ਦਿਓ ਜਿੱਦਾਂ ਦਿੰਦੇ ਪਏ ਹੋ, ਵੱਧ ਤੋਂ ਵੱਧ ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਔਰ ਮੇਰੇ ਚੈਨਲ ਦਾ ਨਾਮ ਹੈ Mr and Mrs Deep Goraya vlogs, ਤੇ ਪਲੀਜ਼ ਉਸੇ ਤਰ੍ਹਾਂ ਇਸ ਚੈਨਲ ਨੂੰ ਵੀ ਪਿਆਰ ਦਿਓ। ਵੀਡੀਓ ਵਧੀਆ ਲੱਗੇ ਜਾਂ ਕੁਝ ਵੀ ਕਮੀ ਲੱਗੇ ਤਾਂ ਪਲੀਜ਼ ਕਮੈਂਟ ਵਿੱਚ ਤੁਸੀਂ ਦੱਸ ਦਿਓ, ਮੈਂ ਸੁਧਾਰ ਜ਼ਰੂਰ ਕਰੂੰਗੀ। ਔਰ ਸਪੈਸ਼ਲ thanks ਦੀਦੀ ਨੂੰ, ਇਹਨਾਂ ਨੇ ਵੀਰ ਜੀ ਨੂੰ ਮਿਲਾਇਆ ਹੈ ਕਿਉਂਕਿ ਦੀਦੀ ਕੋਲ ਆਏ ਸੀਗੇ। ਤੇ ਵੀਰ ਜੀ ਦੇ ਚੈਨਲ ਨੂੰ ਤੇ ਬਹੁਤ ਅੱਗੇ ਲੈ ਕੇ ਜਾਣਾ ਸਾਰਿਆਂ ਨੇ, ਤੇ ਬਹੁਤ ਵਧੀਆ ਵੀਡੀਓਜ਼ ਹੁੰਦੀਆਂ ਇਹਨਾਂ ਦੀਆਂ, ਤੇ ਸਾਰੇ ਜ਼ਰੂਰ ਦੇਖਿਆ ਕਰੋ।
Thank you so much. ਜਿਹੜੇ ਦੀਦੀ ਹੁਣੀ ਹੁਣੇ ਅਜੇ ਆਏ ਸੀਗੇ, ਉਹ ਫਿਰ ਆਪਣਾ ਹਰਗੁਣ ਜੋਗਾ ਸੂਟ ਲੈ ਕੇ ਆਏ ਤੇ ਸੰਦੀਪ ਜੋਗਾ ਸੂਟ ਲਿਆਂਦਾ। ਤੇ ਇੱਕ ਨਾਲ ਪਤਾ ਨਹੀਂ ਕਿਹੜੀ ਚੀਜ਼ ਹੁਣ ਮੈਨੂੰ ਯਾਦ ਭੁੱਲ ਗਿਆ। ਦੇਖਾਂਗੇ ਇੱਕ ਚੀਜ਼ ਕਿਹੜੀ ਹੋਰ ਰਹਿੰਦੀ।
ਨਹੀਂ ਲੱਗਣਾ, ਜ਼ਿਆਦਾ ਲੱਗਣਾ।
ਜ਼ਿਆਦਾ ਲੱਗਣੇ ਰੁਪਈਆ ਉਹਨਾਂ ਨੇ ਲੈ ਲੈਣਾ 700-800, 700-800 ਰੁਪਈਆ ਲੈ ਲੈਣਾ ਉਹਨਾਂ ਨੇ।
200 ਰੁਪਇਆ ਤਿੰਨ ਜਣੇ ਦੇ ਕੇ ਗਿਆ ਸੀ।
ਆਹੋ ਭਾਜੀ ਤੇ ਕਹਿੰਦੇ ਜੇ ਬੱਸ ਸਟੈਂਡ ਜਾਣਾ ਤਾਂ 200 ਕਹਿੰਦੇ।
ਚੱਲ ਚੁੰਗੀ ਤੱਕ ਆਉਣੀਆਂ ਬੱਸਾਂ, ਚੁੰਗੀ ਤੱਕ।
ਜਾਂ ਇੱਕ ਆਟੋ ਜਿਹੜੇ ਬੈਗ ਹੈ ਉਹਨਾਂ ਵਾਸਤੇ ਆਟੋ ਇੱਕ ਵੱਖਰਾ ਕਰਾ ਲਓ। ਨਹੀਂ, ਬੈਗ
ਆ ਬੈਗਾਂ ਵਾਸਤੇ ਕਰਾ ਲਓ ਆਟੋ ਵੱਖਰਾ, ਸਹੀ ਗੱਲ ਈ।
ਨਹੀਂ, ਚੁੰਗੀ ਤੱਕ ਮਾਮੇ ਜੀ ਜਾਣੀਆਂ ਬੱਸਾਂ, ਉਸ ਤੋਂ ਬਾਅਦ ਫਿਰ ਚੁੰਗੀ ਤੱਕ, ਕਾਦੀਆਂ ਚੁੰਗੀ ਨਹੀਂ।
ਸ੍ਰੀਨਗਰੋਂ ਕੁਛ ਵੀ ਨਹੀਂ ਲਿਆ। ਜਾਣੇ ਦੇ ਕੱਪੜੇ ਆ ਚ।
ਹੈਂ,
ਸ਼ਾਸਤਰੀ ਨਗਰੋਂ ਕੁਛ ਵੀ ਨਹੀਂ ਲਿਆ ਤੇ ਕਿੱਟ ਕਿੰਨੀ ਭਰ ਲਈ। ਸ਼ਾਸਤਰੀ ਨਗਰ ਕੁਛ ਲਿਆ ਉਹਨੇ। ਉੱਥੇ batala ਵਾਲੇ ਆਂਟੀਆਂ ਕਹਿਣਾ ਉਹਨਾਂ ਨੇ ਕਿ ਲੈ ਬੈਗ ਵਾਵਾ ਭਰ ਕੇ ਲਿਆਂਦਾ।
ਗਲੀ ਗੁਆਂਢ ਜੋਗਾ ਕੁਛ ਨਹੀਂ ਲਿਆ।
ਉੱਥੇ ਜਿਹੜੇ ਲੈ ਬਾਕੀ ਸਮਾਨ ਲਿਆ। ਉੱਥੇ ਗੁਆਂਢੀਆਂ ਨੇ ਕਹਿਣਾ ਕਿੰਨਾ ਕੁਛ ਲਿਆਈ ਏ ਲੈ।
ਉਹ ਬੜੀ ਫਿਰ
ਉਹਨੇ ਇੱਥੇ ਹੀ
ਨਹੀਂ ਨਹੀਂ, ਹੋਟਲ ਲੈਣ ਜਾਣਾ। ਸੱਚ ਆਪੇ ਕਹਿਣ ਡਿਆ ਯਾਰ, ਇਹ ਕਹਿਣ ਡਿਆ ਵਾ ਵੀ ਮੈਂ ਬੇੜੇ ਤੇ ਟੀਸੀ ਤੇ ਚੜ੍ਹ ਕੇ ਹੂਟਾ ਲੈਣਾ। ਕਿਹਾ ਇਹਨੇ ਆਪੇ ਅੱਜ। ਤੂੰ ਕਿਹਾ ਕਿ ਨਹੀਂ? ਹੁਣ ਤੂੰ ਗੋਪੀ ਨਾ ਮੁੱਕਰਿਆ ਕਰ।
ਯਾਰ ਹਾਸਾ ਮਖੌਲ ਨਹੀਂ ਕਰ ਸਕਦੇ।
ਮੇਰੇ ਨਾਲ ਬੈਠਾ, ਉਹਨੂੰ ਜੱਫੀ ਪਾ ਲਈ ਭਾਈ ਨਾਲ।
ਇਹਨੇ ਕਿਹਾ ਹੀ।
ਇੱਕ ਭਾਈ ਨੇ ਜੱਫੀ ਪਾ ਲਈ, ਮੈਂ ਘੁੱਟ ਕੇ ਆਇਆ ਐ।
ਆਹੋ, ਉਹਨੇ ਜੱਫੀ ਪਾ ਲਈ।
ਉਹ ਵੀ ਹੱਸੀ ਜਾਵੇ।
ਕਹਿੰਦਾ ਭਾਜੀ ਮੈਨੂੰ ਫੜ ਲਓ।
ਮੈਂ ਵੀ ਉਹਦੇ ਇੱਥੋਂ ਉਹਦੇ ਮੂੰਹ ਹੀ ਅੱਖਾਂ ਹੀ ਤਾਂ ਮੂੰਹ ਹੀ ਚੱਕਿਆ।
ਆ ਮੂੰਹ ਨੀ ਚੱਕਿਆ ਉਹ।
ਉਹੀ
ਜੇ ਏਦਾਂ ਦਾ ਕਦੀ ਬੁੱਢੀ ਵੀ ਨੀ ਫੋਟੋ ਖਿਚਾਉਂਦੀ ਜਿੱਦਾਂ ਇਹ ਉਹਦੀ ਤਾਂ ਮੋਢੇ ਦੇ ਉੱਤੇ ਸਿਰ ਰੱਖ ਬੈਠਾ ਏ।
ਚੱਕਿਆ ਹੀ ਨਹੀਂ ਬਾਬਾ, ਪਿੱਛੇ ਨੂੰ ਐ ਹੀ ਮੈਂ ਦੇਖ ਲੈਂਦਾ ਮਾੜਾ ਜਿਹਾ, ਮੈਂ ਇਹਨੇ ਨਹੀਂ ਵੇਖਿਆ ਵੀ ਨੀਚੇ ਨੂੰ ਕਿੰਨਾ ਕਰ ਜਾਂਦਾ।
ਆਹੋ, ਇਹਨੇ ਨੀ ਵੇਖਿਆ, ਸਹੀ ਗੱਲ ਹੈ ਵੀ ਇੱਕ ਵਾਰੀ ਨੀ ਕਿਤੇ ਵੇਖਿਆ।
ਪਰ ਕੱਲ ਨਹੀਂ ਇੰਨਾ ਡਰ ਲੱਗਾ। ਨਹੀਂ, ਡਰ ਨਹੀਂ ਲੱਗਿਆ। ਕੱਲ ਫਿਰ ਝੂਲੇ ਉਹ ਚੱਲੇ ਹੀ ਹੌਲੀ ਆ ਨਾ। ਚੰਡੋਲ ਵੀ ਹੌਲੀ ਚੱਲਿਆ।
ਹੈਂ,
ਚੰਡੋਲ ਵੀ ਕੱਲ ਹੌਲੀ ਚੱਲਿਆ ਕਿਸ਼ਤੀ
ਉਹਨਾਂ ਪੈਸੇ ਕਮਾਉਣੇ ਉਹਨਾਂ ਤੁਹਾਨੂੰ ਦੋ ਕੁ ਵਾਰੀ ਆਪਣਾ ਚੰਡੋਲ ਤੇ ਘੁਮਾ ਕੇ ਤੇ ਲਾਹ ਤਾਂ ਵੀ ਚਲੋ ਯਾਰ ਉਤਰੋ ਗਾ।
ਜਾਣਾ ਹੈ ਜੀ ਮੇਲੇ ਬੇੜੀ ਚ।
ਜਾ ਲੈ ਆਓ ਜਾ ਕੇ, ਮੈਂ ਇੱਥੇ
ਨਹੀਂ ਨਹੀਂ, ਤੁਸੀਂ ਵੀ ਜਾਣਾ ਆ। ਓਏ ਮੇਰੀ ਗੱਲ ਸੁਣ, ਇੱਧਰੋਂ ਡੈਡੀ ਨੇ ਇੰਨੀ ਗੱਲ ਕਹਿ ਵੀ ਨਿਆਣੇ ਸਾਂਭੋਗੇ, ਅਸੀਂ ਹੂਟੇ ਲੈ ਆਈਏ।
ਹਾਂ ਮਾਮਾ ਜੀ, ਇਹ ਕੰਮ
ਕਿੱਥੇ ਤੱਕ ਗਏ?
ਡੈਡੀ ਜੀ, ਕਿੱਥੋਂ ਤੱਕ ਦਰਸ਼ਨ ਕੀਤੇ?
ਦਰਸ਼ਨ ਕੀਤੇ
ਓਏ ਮੂੰਹ ਵੇਖ ਡੈਡੀ ਦਾ।
ਜੋ ਦੁੱਖ ਸਿਆ ਪ੍ਰਸਾਦ ਸਵੇਰ ਦਾ ਲਿਆਂਦਾ।
ਅੱਛਾ
ਡੈਡੀ, ਪੇਟ ਤੇ ਵਾਹਵਾ ਫੁੱਲ ਜਿਹਾ ਲੱਗਣ ਡਿਆ। ਵਾਹਵਾ ਕੁਛ ਖਾਧਾ ਪੀਤਾ।
ਮੈਂ ਤਾਂ ਬਸ ਸੁਬਾਹ ਚੱਲ ਉੱਥੇ ਜਿਹੜਾ ਖਾ ਲਈ ਕੇਕ ਬਸ।
ਡੈਡੀ ਜੀ, ਮੈਂ ਕਿਹਾ ਨਿਆਣੇ ਤੁਹਾਡੇ ਕੋਲ ਛੱਡ ਜੀਏ, ਅਸੀਂ ਹੂਟੇ ਲੈ ਆਈਏ ਪੰਘੂੜਿਆਂ ਤੇ।
ਅੱਛਾ ਤੇ
ਵਾਹਿਗੁਰੂ ਕਰਨੀ ਤੂੰ।
ਆਹੋ, ਅਸੀਂ ਚੱਲੇ ਸੀ ਹੁਣ। ਉਹ ਰਾਹ ਨਹੀਂ ਤੁਹਾਨੂੰ ਡੀਕਣ ਦੇ
ਨਹੀਂ ਸਹੀ ਨਹੀਂ ਕੰਮ।
ਨਾ ਨਾ ਲੈ, ਮੈਂ ਕਿਹਾ ਵੀ ਮੈਂ ਸੌਣਾ ਹੋਇਆ ਮਸਤ
ਉਦੋਂ ਦੇ।
ਲੈ ਤੇ ਉਹ ਤੇ ਬਸ ਮੈਂ ਅੱਗੇ ਲਾਉਣ ਡਿਆ ਸਾ ਚਾਹ ਤੂੰ ਏਦਾਂ ਕਰ,
ਮੇਰੀ ਸੇਵਾ। ਪਾਣੀ ਪਿਆਓ।
ਪਾਣੀ ਪੀਣਾ ਕਿ ਨਹੀਂ? ਪੀ ਕੇ ਆਏ।
ਪਾਣੀ ਲਿਆ ਦੇ, ਲਿਆ ਦੇ, ਲਿਆ ਦੇ ਘੁੱਟ ਪਾਣੀ।
ਚਾਹ ਕੇ ਬੜਾ ਵਾ, ਮੈਂ ਪੀਣਾ ਕੋਈ ਨਹੀਂ, ਚੱਲ
ਹੈਂ, ਨਹੀਂ ਮੈਂ ਹੂਟੇ ਲੈਣ ਗਈ ਪੰਘੂੜੇ ਦੇ ਵੱਡੇ ਤੇ ਬੈਠੀ ਆ, ਉਤਰਨੇ ਡਈ।
ਚੱਲ ਕੋਈ ਨੀ, ਤਾਰਿਆ ਫਿਰ।
ਉਹ ਬੇੜਾ ਨੀ ਹੁੰਦਾ ਡੈਡੀ ਜੀ, ਉਹ ਬੇੜਾ ਕਹਿੰਦੇ ਯਾਰ ਉਹਨੂੰ, ਬੇੜੇ ਜਿਹੇ ਤੇ ਹੂਟੇ ਲੈਣ ਡੇ ਸਾਰੇ ਜਾਣੇ।
ਹਾਂ।
ਨਹੀਂ ਨਹੀਂ, ਚਲ ਗਏ ਆ, ਚਲ ਗਏ, ਚਲ ਗਏ ਭਾ, ਉਹ ਚਲ ਗਏ।
ਚੱਲ ਉਹ ਕਰਦਾ ਹੀ ਜਾਣਾ।
ਹਾਂ, ਉਹ ਜਿਹੜੇ ਆਏ ਸੀ ਨਾ ਅਨੰਦਪੁਰ ਸਾਹਿਬ ਤੋਂ ਪੂਰੀ ਫੈਮਿਲੀ ਦੇ ਨਾਲ, ਬਟਾਲੇ ਤੋਂ ਫੈਮਿਲੀ ਸੀਗੀ, ਨਾਲ ਉਹਨਾਂ ਦੇ ਗੈਸਟ ਆਏ ਸੀਗੇ। ਤੇ ਉਹ ਤੁਹਾਨੂੰ ਦਿਖਾਈਏ ਯਾਰ ਜਿਹੜੀ ਚੀਜ਼ ਦੇਖ ਗਏ। ਆਪਣਾ ਸੰਦੀਪ ਦਾ ਸੂਟ ਆ, ਆਹ ਸ਼ਾਇਦ ਹਰਗੁਣ ਦਾ ਆ, ਆਹ ਪਤਾ ਨਹੀਂ ਹੁਣ ਮੰਮੀ ਦਾ ਹੈ ਜਾਂ ਕਿਹਦਾ ਜਾਂ ਕਿਹਦਾ ਨਹੀਂ, ਇਹ ਮੈਨੂੰ ਪਤਾ ਨਹੀਂ। ਮੰਮੀ ਦਾ ਹੋਣਾ ਮੇਰੇ ਹਿਸਾਬ ਨਾਲ ਤਾਂ, ਮੈਨੂੰ ਤਾਂ ਲੱਗਦਾ ਮੰਮੀ ਦਾ ਆ, ਬਾਕੀ ਪਤਾ ਨਹੀਂ, ਮੰਮੀ ਦਾ ਹੀ ਆ। ਤੇ ਨਾਲ ਆ ਪੱਗ ਆ ਸ਼ਾਇਦ। ਸੰਦੀਪ ਨੂੰ ਪੁੱਛਦਾ ਆ। ਆਹ ਤੇ ਹੋ ਗਿਆ ਹਰਗੁਣ ਦਾ, ਆਹ ਕਿਹਦਾ ਵਾ?
ਆ ਮੰਮੀ ਦਾ।
ਅੱਛਾ ਅੱਛਾ, ਮੰਮੀ ਦਾ ਵਾ, ਠੀਕ ਆ। ਤੇ ਆਹ ਨਾਲ ਡੈਡੀ ਦੀ ਪੱਗ ਹਨਾ।
ਆ ਮੇਰਾ।
ਤੇ ਆਹ ਇਹਦਾ ਸੰਦੀਪ ਦਾ, ਜਿਹੜੇ ਘਰੇ ਆਏ ਨੀ ਅਨੰਦਪੁਰ ਸਾਹਿਬ ਤੋਂ ਆਏ ਹੋਣੇ, ਫੈਮਿਲੀ ਮਿਲਣ ਵਾਸਤੇ ਆਏ, ਸਬਸਕ੍ਰਾਈਬਰ ਸੀ ਆਪਣੇ, ਤੇ ਉਹ ਗਿਫਟ ਦੇ ਗਏ, ਅਨੰਦਪੁਰ ਸਾਹਿਬ ਤੋਂ ਆਏ ਸੀ।
ਮੈਨੂੰ ਕੀ ਪਤਾ, ਮੈਨੂੰ ਥੋੜੀ ਪਤਾ ਕਿਹੜੇ ਤੁਹਾਨੂੰ।
ਨਹੀਂ, ਉਹ ਵਲੋਗ ਵੇਖ ਲਿਓ ਨਾ ਕੱਲ ਨੂੰ, ਤੇ ਉਹ ਘਰੇ ਆਏ ਸੀਗੇ ਉਹ।
ਚਲੋ ਤੁਹਾਨੂੰ ਉਹਨਾਂ ਨੂੰ ਚਾਹ ਪਾਣੀ
ਤੇ ਆਹ ਮੇਰੀ ਪੱਗ। ਹਾਂ, ਚਾਹ ਪਾਣੀ ਪਿਆਇਆ ਹੈਗਾ ਉਹਨਾਂ ਨੂੰ।
ਉਹਨਾਂ ਵਾਸਤੇ ਵੱਡੀਆਂ ਬਣਾ ਕੇ।
ਅਨੰਦਪੁਰ ਸਾਹਿਬ ਡਿਊਟੀ ਕਰਦੇ ਭਾਜੀ ਉਹ, ਜਿੱਥੇ ਮਤਲਬ ਕੀਰਤਪੁਰ ਸਾਹਿਬ ਡਿਊਟੀ ਕਰਦੇ ਨੇ ਉਹ।
ਕੀਰਤਪੁਰ ਸਾਹਿਬ।
ਹੂੰ, ਬਹੁਤ ਵਧੀਆ, ਬੜਾ ਖਰਚਾ ਕਰਕੇ ਆਏ ਵਿਚਾਰੇ।
ਹਾਂ, ਹੋਰ ਕੀ।
ਨਾਲ 500 ਰੁਪਏ ਦੇਣ ਡਿਆ ਕਰਨ
ਨਾਲ 500 ਰੁਪਏ ਫਿਰ ਆਪਾਂ ਲਿਆ ਨੀ। ਮੈਂ ਕਿਹਾ ਨਹੀਂ ਨਹੀਂ, ਇਹ ਕੰਮ ਨਹੀਂ ਚੱਲਣਾ।
ਉਹਨਾਂ ਨੂੰ ਕਹਿਣਾ ਰਹਿ ਪੈਂਦੇ।
ਕਿਹਾ ਸੀਗਾ, ਕਹਿੰਦੇ ਨਹੀਂ ਜਾਣਾ, ਕਹਿੰਦੇ ਆਪਾਂ ਉੱਥੇ ਜਾਣਾ ਧਾਰੀਵਾਲ,
ਉਹ ਕਹਿੰਦੇ ਨਾਲੇ ਹਾਲੇ ਝੂਟੇ ਵਗੈਰਾ ਵੀ ਲੈਣੇ ਬੱਚਿਆਂ ਦੇ।
ਕਹਿੰਦੇ ਧਾਰੀਵਾਲ ਹੀ ਜਾਣਾ।
ਹੂੰ ਹੂੰ ਠੀਕ ਠੀਕ।
ਗੋਪੀ ਨੇ ਹੁਣ ਵਾਅਦਾ ਕੀਤਾ, ਕਹਿੰਦਾ ਵੀ ਹੂਟਾ ਲੈਣਾ ਆ, ਠੀਕ ਆ, ਬੇੜੇ ਤੇ। ਤੇ ਹੁਣ ਵੇਖਦੇ ਮੈਂ ਲੈਂਦਾ ਕਿ ਨਹੀਂ। ਹੈ ਗੋਪੀ, ਮੁੱਕਰ ਨਾ ਜਾਈ ਹੁਣ। ਭਾਜੀ ਤੁਸੀਂ ਵੀ ਨਾ ਮੁੱਕਰ ਜਿਓ, ਤੁਸੀਂ ਹੁਣ ਬੇੜੇ ਤੇ ਹੂਟਾ ਲੈਣਾ ਜੇ, ਤੁਸੀਂ ਵੀ ਨਾ ਮੁੱਕਰ ਜਿਓ, ਠੀਕ ਆ? ਪੱਕਾ ਆ।
ਹਾਂ।
ਹਾਂਜੀ, ਬਣੀ ਗੱਲ ਕੀ ਹੈ? ਲਾਈਟ ਪੈਂਦੀ, ਲਾਈਟ ਇਹਦੀ ਖਿਚਾਈ ਚੰਗੀ ਤੇਜ਼ ਵੈਸੇ। ਨਹੀਂ, ਉਹ ਤੇ ਗੱਲ ਹੈ ਹੀ ਆ ਵੀ। ਨਹੀਂ ਨਹੀਂ, ਮੈਂ ਠੀਕ ਆ, ਸਹੀ ਹੈ, ਸਹੀ ਹੈ, ਫਸਟ ਕਲਾਸ। ਸ਼ਾਮਾਂ ਦੇ 7 ਵੱਜ ਗਏ, ਰਸ਼ ਕਰ ਲਓ ਚੱਕ ਜੇ ਫੇਰ। ਕਿਉਂ ਵੇਖੋ ਹੈ ਕਿ ਨਹੀਂ? ਹੁਣ ਪੰਘੂੜਿਆਂ ਦੇ ਹੂਟੇ ਲੈਣੇ। ਕਿੱਦਾਂ ਨਜ਼ਾਰੇ ਭਾਜੀ? ਚਲੋ ਹੂਟਾ ਲੈਣਾ ਭਾਜੀ, ਭਾਜੀ ਪਹਿਲੀ ਵਾਰੀ ਲੱਗੇ ਹੂਟਾ ਲੈਣ। ਚਲੋ ਜੀ ਚਲੋ, ਭਾਜੀ ਨੂੰ ਧੱਕੇ ਨਾਲ ਬਹਾਲ ਲਿਆ ਵਿੱਚ। ਇੱਧਰ ਕੀ ਹੋਣ ਡਿਆ, ਕੀ ਹੋਣ ਡਿਆ ਵਾ?
ਭਾਜੀ, ਕੀ ਗੱਲ ਏ? ਡਰਦੇ ਪਏ ਭਾਜੀ।
ਚੱਲ ਚੱਲ, ਭਾਜੀ ਡਰ ਗਏ ਈ, ਇਹ ਡਰ ਗਿਆ ਈ, ਆਹ ਡਰ ਗਿਆ ਈ।
ਭਾਜੀ ਡਰ ਗਏ, ਕੀ ਗੱਲ ਏ?
ਇੱਧਰ ਨੰਦ ਲੱਗੇ ਪਏ ਨੇ, ਤੀਆਂ ਲੱਗੀਆਂ ਇੱਧਰ, ਇੱਧਰ ਨੰਦ ਲੱਗੇ ਵਾ। ਸਹੀ ਹੈ, ਸਹੀ ਹੈ ਕੰਮ। ਹਾਂ, ਅਜੇ ਤਾਂ ਹਲੂਣਾ ਵੀ ਨਹੀਂ ਆਇਆ, ਅਜੇ ਤਾਂ ਹਲੂਣਾ ਵੀ ਨਹੀਂ ਆਇਆ। ਤੇ ਆਹ ਗੋਪੀ ਕੀ ਹੋਣ ਡਿਆ? ਕੀ ਹੋਇਆ? ਕੁਛ ਨਹੀਂ ਹੈ ਭਾਜੀ, ਇੱਧਰ ਵੇਖੋ ਭਾਜੀ।
ਹੁਣ ਬੇਹੋਸ਼ ਹੋ ਗਏ ਆ। ਏ ਭਾਜੀ, ਕਿਰਨ ਕਿਰਨ ਭਾਜੀ, ਕੀ ਗੱਲ ਹੈ? ਕੀ ਗੱਲ ਹੋ ਗਈ ਆ? ਉਹ ਕੀ ਗੱਲ ਹੋ ਗਈ ਭਾਜੀ? ਪਰ ਸਹੀ ਮਜ਼ਾ ਆਇਆ, ਪਰ ਨਹੀਂ ਆਇਆ ਮੈਂ ਦੱਸੋ, ਹੱਦ ਹੋ ਗਈ ਆ।
ਦਿਹਾੜੀ ਲਾਉਣ ਤੋਂ ਵੀ ਜਾਣਾ। ਕਹਿੰਦੇ ਹੈਂ, ਮੈਂ ਕਿਹਾ ਹੋਰ 2 ਮਿੰਟ ਨਾ ਰੁਕਦੇ, ਦਿਹਾੜੀ ਲਾਉਣ ਤੋਂ ਵੀ ਜਾਣਾ ਫਿਰ।
ਹਲੋ ਵੀਰ ਜੀ। ਹਾਂਜੀ ਹਾਂਜੀ, ਉਦਾਂ ਹੀ। ਚਲੋ ਚਲੋ, ਅੰਦਰਾਂ 'ਚ ਵੜ ਜਾਓ ਹੁਣ। ਬੂਹਾ ਖੜਕਾ ਹੌਲੀ ਜਿਹੀ ਨਾ, ਹੌਲੀ ਜਿਹੀ ਨਾ, ਉਹਨੇ ਉੱਠ ਖਲੋਣਾ ਕਾਕਿਆ। ਬੂਹਾ ਖੋਲੋ। ਕਾਏ ਜਾਂਦੀ ਆ, ਜਾਂਦੀ ਆ। ਰੋਟੀ ਤੇ ਖਾ ਲਈ ਸਾਰੇ ਜਾਣਿਆਂ ਨੇ ਹੁਣ ਆਪਾਂ ਤੇ ਹੁਣ ਚੱਲੇ ਆ ਘਰੇ। ਡੈਡੀ ਜੀ, ਡੈਡੀ ਜੋਗੀ ਰੋਟੀ ਪੈਕ ਕਰਵਾਉਣ ਡੇ ਆ ਬਸ। ਹੁਣ ਡੈਡੀ ਦੀ ਰੋਟੀ ਆ ਜੇ ਬਸ, ਉਹਦੀ ਵੇਟ ਕਰ ਰਹੇ। ਤੇ ਜਿਹੜਾ ਬੰਦਾ ਸਭ ਨੂੰ ਲਾਸਟ ਤੇ ਰੋਟੀ ਖਾਂਦਾ, ਅੱਜ ਉਹ ਪਹਿਲਾਂ ਵਿਹਲਾ ਹੋ ਕਹਿੰਦਾ ਮੈਂ ਥੱਕ ਗਿਆ ਬਸ। ਹਾਂਜੀ, ਡੈਡੀ ਨੇ ਖਾ ਲਈ ਰੋਟੀ ਕਿ ਖਾਣੀ ਹੈ ਜੇ? ਠੀਕ ਸਹੀ ਹੈ।